ਮੰਮੀ ਜੀ, ਬੈਗ ਤੇ ਅੰਦਰ ਰੱਖ ਆਇਆ, ਪਰ ਭੂਆ ਜੀ ਕਿੱਥੇ ਆ?
ਆਹੋ, ਪਤਾ ਨਹੀਂ ਕਿੱਥੇ ਚਲੀ ਗਈ ਆ, ਬੈਗ ਤੇ ਉਹਦੇ ਅੰਦਰ ਰੱਖਤਾ। ਵੇਖਦੇ ਭਲਾ ਦੀ ਉਧਰ ਤਾਂ ਨਹੀਂ ਕਿਤੇ ਹੈਗੀ। ਤੂੰ ਵੇ- ਵੇਖ ਲੈ ਭਾਈ, ਇਸ ਕਮਰੇ 'ਚ ਤਾਂ ਨਹੀਂ ਹੈਗਾ।
ਚਲੋ ਤੁਸੀਂ ਉੱਧਰ ਰੱਖੋ, ਮੈਂ ਵੇਖਦੀ।
ਆਹ ਤੇ ਮੈਂ ਉਸ ਕਮਰੇ 'ਚ ਵੇਹਨੀ।
ਨਹੀਂ ਜੀ, ਇੱਧਰ ਵੀ ਨਹੀਂ ਹੈਗੇ।
ਇੱਥੇ ਵੀ ਕਮਰੇ 'ਚ ਹੈ ਨਹੀਂ ਗੀ।
ਤਾਂ ਗਏ ਤੇ ਗਏ ਕਿੱਥੇ ਮੰਮੀ? ਮੰਮੀ, ਇੱਧਰ ਵੀ ਹੈ ਨਹੀਂ ਤੇ ਉੱਧਰ ਵੀ ਹੈ ਨਹੀਂ, ਭੂਆ ਜੀ ਚਲੇ ਕਿੱਥੇ ਗਏ ਆ?
ਪਤਾ ਨਹੀਂ ਕਿੱਥੇ ਚਲੀ ਗਈ, ਦੱਸ ਕੇ ਨਹੀਂ ਗਈ, ਕਿੱਥੇ ਚਲੀ ਗਈ ਆ।
ਬਾਹਰ ਵੇਖ ਕੇ ਆਵਾਂ ਭਲਾ?
ਆਹੋ, ਬਾਹਰ ਵੇਖ ਭਲਾ ਦੀ, ਕਦੇ ਬਾਹਰ ਤਾਂ ਨਹੀਂ ਕਿਤੇ।
ਮੈਂ ਵੇਖ ਕੇ ਆਉਂਦੀ ਮੰਮੀ ਬਾਹਰ।
ਆਹੋ, ਵੇਖਾਂ ਭਲਾ ਦੀ।
ਮੰਮੀ, ਕਿਹਨੂੰ ਲੱਭਣ ਡੇ ਜੇ?
ਤੇਰੀ ਭੂਆ ਨੂੰ ਲੱਭਣ ਡਈ, ਕਿੱਥੇ ਚਲੀ ਗਈ ਭੂਆ ਤੇਰੀ?
ਤੇ ਤੁਹਾਨੂੰ ਪਤਾ ਤਾਂ ਹੈਗਾ, ਭੂਆ ਹਰ ਵਾਰ ਦੀ ਤਰ੍ਹਾਂ ਆਉਂਦਿਆਂ ਨਹਾਉਣ ਵੜ ਗਈ ਪਹਿਲਾਂ। ਕਹਿੰਦੀ ਵੀ ਮੈਂ ਬਾਅਦ ਚ ਮਿਲਣਾ, ਪਹਿਲਾਂ ਕੱਪੜੇ ਚੇਂਜ ਕਰਾਂ, ਮੇਰੇ ਕੱਪੜੇ ਖਰਾਬ ਹੋ ਗਏ ਸੀਟਾਂ ਨਾਲ ਲੱਗ ਲੱਗ ਕੇ।
ਹੈ ਮੰਮੀ ਜੀ, ਆਉਂਦੇ ਪਹਿਲਾਂ ਨਹਾਉਣਾ ਭੂਆ ਜੀ ਨੇ?
ਉਹ ਬੜੀ ਸ਼ੌਕੀਨ ਆ। ਉਹ ਨਾ ਕਹਿੰਦੀ ਬ- ਬੱਸ ਦੇ ਵਿੱਚ ਬੈਠੇ ਨਾ ਲੀੜੇ ਖਰਾਬ ਹੋ ਜਾਂਦੇ ਆ ਸੀਟਾਂ ਤੇ ਲੱਗ ਲੱਗ ਕੇ। ਉਹਨੇ ਆਉਂਦੀ ਨੇ ਪਹਿਲਾਂ ਨਹਾਉਣਾ ਆ ਤੇ ਫੇਰ ਉਹਨੇ ਮਿਲਣਾ ਆ।
ਅੱਛਾ, ਤਾਂ ਹੀ ਤੇ ਲੱਭਣ ਨਹੀਂ
ਉਹਦੀ ਨਹੀਂ ਆਦਤ ਗਈ ਸ਼ੁਰੂ ਤੋਂ ਆ।
ਆਉਣ ਹੀ ਲੱਗੇ, ਆਓ ਵੇ ਆਉਂਦੇ, ਨਹਾ ਲਿਆ ਮੇਰੇ ਹਿਸਾਬ ਨਾਲ ਉਹਨਾਂ ਨੇ,
ਆਉਂਦੇ।
ਆਹੋ, ਚ- ਚੱਲ ਚੰਗਾ ਹੈ।
ਨਿਕਲ ਆਏ ਬਾਹਰ। ਚੱਲ ਆ ਜਾਂਦੇ ਆ, ਕੋਈ ਗੱਲ ਨਹੀਂ।
ਫਿਰ ਮੈਂ ਚਾਹ ਬਣਾਉਣੀ ਆ।
ਆਹੋ, ਉਹਨਾਂ ਚਿਰ ਚਾਹ ਚੂਹ ਬਣਾਓ ਤੁਸੀਂ।
ਲੈ ਭੂਆ ਜੀ ਵੀ ਆ ਗਏ ਓ।
ਹੂੰ, ਮੈਨੂੰ ਹੀ ਲੱਭਣ ਦੇ ਲਓ, ਮੈਂ ਆ ਹੀ ਗਈ।
ਲੈ ਲੈ ਭੈਣ ਜੀ ਨੂੰ ਲੱਭ ਲਾ, ਅਸੀਂ ਕਮਲੇ ਹੋ ਗਏ।
ਹੋਰ ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਹੋਰ ਠੀਕ ਠਾਕ ਆ? ਅੱਜ ਤੇ
ਹਾਂਜੀ ਹਾਂਜੀ।
ਹਾਂ, ਵਧੀਆ।
ਆਖਿਆ ਪਤਾ ਨਹੀਂ ਭੈਣ ਜੀ ਆਉਂਦੀ ਕਿੱਥੇ ਚਲੀ ਗਈ ਆ ਕਿਤੇ।
ਹਾਂ, ਤੈਨੂੰ ਤਾਂ ਪਤਾ ਮੈਂ ਨਹਾ ਨੂਹ ਕੇ ਫੇਰ ਮਿਲਦੀ ਹੁੰਦੀ।
ਆਹੋ, ਉਹੀ ਉਹਨੂੰ ਆਖਣ ਡਈ ਵਹੁਟੀ ਨੂੰ, ਮੈਂ ਭੂਆ ਤੇਰੀ ਦੀ ਆਦਤ ਆ।
ਚਲੋ ਮਿਲੋ ਤੁਸੀਂ, ਮੈਂ ਆਉਂਦਾ ਫਿਰ।
ਚੱਲ ਆ ਜਾ, ਬਹਿ ਜਾ। ਆ ਬਹਿ ਜਾ, ਆ ਜਾ। ਚੱਲ ਆ ਜਾ ਭੈਣ ਜੀ, ਬਹਿ ਜਾਓ ਇੱਥੇ।
ਹਾਂ, ਇੰਨੀ ਗਰਮੀ, ਇੰਨੀ ਗਰਮੀ, ਏਸੀ ਉਸੀ ਛੱਡਾਂ, ਮੈਨੂੰ ਤੇ ਛੱਡਣਾ ਨਹੀਂ ਆਉਂਦਾ।
ਆਹੋ, ਗਰਮੀ। ਆਹੋ
ਗੜੇ ਗੜੇ ਗਰਮੀ ਲੱਗੀ ਆ।
ਆ ਚੱਲ, ਮੈਂ ਤਾਂ ਆਪ ਨਹੀਂ ਚਲਾਉਣਾ ਆਉਂਦਾ, ਵਹੁਟੀ ਆਉਂਦੀ ਤਾਂ ਉਹਨੂੰ ਮੈਂ ਆਨੀ ਆ।
ਵਹੁਟੀ ਆਉਂਦੀ ਤੇ ਉਹਨੂੰ ਕਹੀ।
ਹੋਰ ਭੈਣ ਜੀ, ਭਾਜੀ ਦਾ ਸੁਣਾ, ਕੀ ਹਾਲ ਆ?
ਹਾਂ, ਠੀਕ ਠਾਕ, ਵਧੀਆ, ਰਾਜੀ ਬਾਜੀ।
ਹਾਂ, ਨਿਆਣੇ ਸਿਆਣੇ?
ਨਿਆਣੇ ਸਿਆਣੇ ਠੀਕ ਠਾਕ ਤੇ ਇੱਥੋਂ ਤੱਕ ਆਈ ਆ।
ਹਾਂ, ਚਲੋ ਚੰਗਾ ਆ ਕਿ ਇੰਨੇ ਚਿਰ ਪਿੱਛੋਂ ਆਏ ਐਤਕੀ ਤੁਸੀਂ।
ਹਾਂ, ਹੋਰ ਫਿਰ ਤੈਨੂੰ ਪਤਾ ਧੀਆਂ ਪੁੱਤਾਂ 'ਚ ਟਾਈਮ ਵਿਆਹੇ ਵਰੇ ਆ, ਉਹਨਾਂ ਦੇ ਆਪਣੀਆਂ ਮਰਜ਼ੀਆਂ, ਸਾਡੀਆਂ ਆਪਣੀਆਂ। ਅਸੀਂ ਤਾਂ ਹੁਣ ਸਾਡੇ ਤੇ ਪੇਕੇ, ਅਸੀਂ ਤੇ ਆਉਣਾ ਹੀ ਆਉਣਾ।
ਆਹੋ, ਕਿ ਪੇਕੇ ਛੱਡੇ ਥੋੜਾ ਜਾਂਦੇ ਆ ਕਿਤੇ।
ਨਹੀਂ ਛੱਡੇ ਜਾਂਦੇ, ਜੰਮਣ ਭਾਉ ਕਿੱਥੇ ਛੱਡਿਆ ਜਾਂਦਾ।
ਆਹੋ, ਹਾਂ, ਨਹੀਂ ਛੱਡਿਆ ਜਾਂਦਾ।
ਹਾਂ, ਭਰਜਾਈ ਠੀਕ ਠਾਕ ਆ ਸਾਰੇ? ਵਾ ਠੀਕ ਆ।
ਹਾਂਜੀ ਭੈਣ ਜੀ, ਠੀਕ ਠਾਕ ਆ ਸਾਰੇ।
ਵਹੁਟੀ ਦਾ ਸੁਭਾਅ ਠੀਕ ਠਾਕ ਵਾ?
ਹਾਂ, ਹਾਂ, ਵਹੁਟੀ ਠੀਕ ਠਾਕ ਆ, ਸੁਭਾਅ ਉਹਦਾ ਬਹੁਤ ਸੋਹਣਾ ਸੁਭਾਅ ਆ ਕਿਤੇ।
ਹਾਂ, ਮੈਂ ਮੈਂ ਤੇ ਵਿਆਹ ਦੀ ਆਈ ਆ, ਮੁੜ ਕੇ ਘਰੋਂ ਨਿਕਲਿਆ ਹੀ ਨਹੀਂ ਗਿਆ ਤੇ ਹੁਣ ਆਈ ਆ, ਮੈਂ ਕਿਹਾ ਜਾਵਾਂ ਪਤਾ ਸੁਰ ਲਿਆਵਾਂ।
ਨਹੀਂ ਚੱਲ ਚੰਗਾ ਕੀਤਾ ਆ ਗਈ ਆ ਤੇ।
ਹਾਂ।
ਤੇ ਹੋਰ ਸੁਣਾ ਤੂੰ?
ਹਾਂਜੀ, ਹੋਰ ਵਧੀਆ, ਠੀਕ ਠਾਕ।
ਭੂਆ ਜੀ, ਪਾਣੀ।
ਪੁੱਤ, ਪਹਿਲਾਂ ਤੇ ਏਸੀ ਛੱਡ, ਮੈਨੂੰ ਗਰਮੀ ਬਹੁਤ ਜ਼ਿਆਦਾ ਲੱਗਣ ਡਈ ਆ। ਤੇ ਚੂੜਾ ਅੱਧਾ ਕਿਉਂ ਪਾਇਆ ਵਾ? ਗਾੜੀ ਚੂੜੀਆਂ ਨਹੀਂ ਪਾਈਆਂ, ਨਾ ਤੂੰ ਬਿੰਦੀ ਲਾਈ ਆ।
ਭੂਆ ਜੀ।
ਕੰਮਣ ਕੇ ਡਈ, ਮੈਂ ਤਾਂ ਅੱਧਾ ਸਮਝਾਉਣ ਡਈ ਆ।
ਨਹੀਂ ਭੂਆ ਜੀ, ਬਿੰਦੀ ਲਾਉਣ ਦਾ ਚੇਤਾ ਭੁੱਲ ਗਿਆ ਸੀ। ਚੂੜਾ ਨਾ ਗਰਮੀ ਬੜੀ ਸੀ, ਤਾਂ ਕਰਕੇ ਚੂੜੀਆਂ ਨਹੀਂ ਪਾਈਆਂ।
ਸੁਹਾਗਣ ਭਾਗਣ ਨੂੰ ਕਾਲੀ ਕੱਚ ਦੀ ਚੂੜੀ ਜ਼ਰੂਰ ਚਾਹੀਦੀ ਆ।
ਠੀਕ ਹੈ, ਮੈਂ ਪਾ ਲੈਣੀ ਭੂਆ ਜੀ, ਪਾਣੀ ਲੈ ਲਓ।
ਚੂੜੀਆਂ ਪਾ ਕੇ ਆ, ਬਿੰਦੀ ਲਾ ਕੇ ਆ, ਫੇਰ ਮੇਰੇ ਲਈ ਚਾਹ ਬਣਾਈ।
ਠੀਕ।
ਹਾਂ।
ਭੈਣ ਜੀ, ਵਹੁਟੀ ਨਾ ਸੋਹਲ ਜੀ ਜ਼ਿਆਦੀ ਆ, ਇਹ ਘਬਰਾ ਬੜੀ ਛੇਤੀ ਜਾਂਦੀ ਆ। ਇਹ ਨਾ ਕੱਲ ਹੀ ਮੈਨੂੰ ਆਖਣ ਡਈ ਸੀਗੀ ਤੇ ਮੇਰਾ ਨਾ ਅੱਜ ਦੀਦੀ ਸੱਦ ਕੇ ਤੇ ਮੇਰਾ ਚੂੜਾ ਵਧਾ ਦੋ, ਤੇ ਮੈਂ ਕਿਹਾ ਵੀ ਚੱਲ ਦੋ ਤਿੰਨ ਦਿਨ ਅੱਗੇ ਰਹਿ ਕੇ ਗਈ ਆ ਤੇ ਹੁਣ ਆਉਂਦੀ ਆ ਨਾ, ਹੁਣ ਫੋਨ ਕਰਾਂਗੇ ਨਾਲੇ ਤੇ ਫੇਰ ਆਣ ਕੇ ਤੇਰਾ ਚੂੜਾ ਵਧਾ ਦੂਗੀ।
ਹੂੰ। ਨਾ ਨਾ, ਚੂੜਾ ਨਹੀਂ ਅਜੇ ਵਧਾਉਣਾ ਤੇ ਨਾ ਭਰਜਾਈ, ਇਹਦੇ ਕਹਿਣ ਤੇ ਨਹੀਂ ਚੂੜਾ ਵਧਾਉਣਾ, ਸਾਲ ਪਿੱਛੋਂ ਚੂੜਾ ਵਧਾਉਣਾ। ਅੱਜ ਕੱਲ ਦੀਆਂ ਨੌਵਾਂ ਧੀਆਂ ਦੀ ਕਿਹੜੀ ਗੱਲ ਵਾ, ਇਹਨਾਂ ਨੂੰ ਕੁਛ ਜ਼ਿਆਦਾ ਹੀ ਗਰਮੀ ਲੱਗ ਜਾਂਦੀ। ਸਾਡੇ ਵੀ ਤੇ ਵਾਰੇ ਪੈਰੇ ਹੁੰਦੇ ਸੀ, ਅਰਕਾ ਅਰਕਾ ਤੱਕ ਚੂੜੇ ਹੁੰਦੇ ਸੀ ਤੇ ਡੇਢ ਡੇਢ ਸਾਲ ਚੂੜਾ ਰੱਖਦੀਆਂ ਹੁੰਦੀਆਂ ਸੀ। ਪਿਛਲੇ ਸੱਸਾਂ ਕਿਸ ਤਰ੍ਹਾਂ ਦੀਆਂ ਸੀ, ਅੱਜ ਕੱਲ ਦੀਆਂ ਨੌਵਾਂ ਧੀਆਂ ਨੂੰ ਨਹੀਂ ਕੋਈ ਵੀ ਮਹੀਨੇ ਨਹੀਂ ਚੂੜੀ ਚੂੜਾ।
ਇਹ ਗਰਮੀ ਕਰਕੇ ਆਂਦੀ ਉਹ, ਗਰਮੀ ਕਰਕੇ ਨਾ ਭੈਣ ਜੀ ਗੱਲ ਵੀ ਗਰਮੀ ਬੜੀ ਆ, ਗਰਮੀ ਕਰਕੇ ਆਖਣ ਡਈ ਆ, ਨਹੀਂ ਤਾਂ ਰੱਖਣ ਦੇ ਭਾਵੇਂ ਸਾਲ ਡੇਢ ਸਾਲ ਅਸੀਂ ਰਖਾ ਹੀ ਲੈਣੇ ਚੂੜਾ ਇਹਦਾ।
ਗਰਮੀ ਤੇ ਹੈਗੀ ਆ, ਚੂੜਾ ਸਾਲ ਹੀ ਰੱਖਣਾ।
ਚੱਲ ਕੋਈ ਗੱਲ ਨੀ, ਸਾਲ ਹੀ ਰੱਖ ਲਵਾਂਗੇ।
ਹਾਂ, ਹੋਰ ਸੁਣਾ ਤੂੰ ਮੈਨੂੰ, ਗੁਰਮੀਤ ਦਾ ਆਇਆ ਫੋਨ ਫਾਨ? ਗੁਰਮੀਤ ਠੀਕ ਠਾਕ ਵਾ?
ਆਹੋ, ਗਰਮੀ ਠੀਕ ਠਾਕ ਆਈ ਸੀ ਦੋ ਕੁ ਦਿਨ ਤੇ ਚਾਰ ਦਿਨ ਰਹਿ ਕੇ ਚਲੀ ਗਈ ਆ।
ਆਹੋ, ਸੁਭਾਅ ਬਦਲਿਆ ਕਿ ਉਸ ਤਰ੍ਹਾਂ ਦਾ ਉਸ ਤਰ੍ਹਾਂ ਦਾ ਹੀ ਆ?
ਤੈਨੂੰ ਪਤਾ ਸੁਭਾਅ ਕਿੱਥੇ ਬਦਲਦਾ ਆ। ਸੁਭਾਅ
ਆਖਣਾ ਹੀ ਆ ਭਵਾਨੀ ਨਿਆਣੇ ਹੋਣ ਡੇ ਆ, ਸੁਭਾਅ ਨੂੰ ਥੋੜਾ ਜਿਹਾ ਥੱਲੇ ਰੱਖਿਆ ਕਰ।
ਬਥੇਰਾ ਉਹਨੂੰ ਸਮਝਾਉਂਦੀ ਆ, ਤੂੰ ਇਸ ਤਰ੍ਹਾਂ ਨਾ ਕਰ ਕਰ ਤੂੰ ਆਪਣਾ, ਪਰ ਉਹ ਸੁਭਾਅ ਬਦਲਦੀ ਨੀ ਗੀ।
ਬਦਲਨੇ ਪੈਣੇ ਆ ਸੁਭਾਅ ਨਾ, ਗਾੜੀ ਗਾੜੀ ਉਹ ਰਹਿਣ।
ਬਦਲਦੇ ਪੈਣੇ ਪਰ ਬਦਲਦੀ ਨੀ ਨਾ ਸੁਭਾਅ ਉਹ। ਤੇ ਆਖੀਦਾ ਵੀ ਤੇਰੇ ਨਿਆਣੇ ਤੇਰੇ ਤੇਰੇ ਜਿੱਡੇ ਹੋਏ ਆ, ਚੱਲ ਹਜੇ ਛਿੰਦਾ ਚੰਗਾ ਆ ਜਿਹੜਾ ਕੋਈ ਗੱਲ ਨਹੀਂ ਕਰਦਾ।
ਹੂੰ, ਪਰ ਚੰਗਾ ਤੇ ਹੈਗਾ ਵਾ, ਸੁਭਾਅ ਤੇ ਬਦਲਨੇ ਪੈਣੇ ਆ। ਭਵਾਨੀ ਮੁੜ ਕੇ ਧੀਆਂ ਪੁੱਤ ਵਿਆਹੁਣੇ ਆ, ਨੋਹਾਂ ਆਉਣੀਆਂ, ਜਵਾਈ ਘਰ ਆਉਣੇ ਆ, ਫਿਰ ਸੁਭਾਅ ਤੇ ਬਦਲਣਾ ਹੀ ਪੈਣਾ।
ਉਹ ਤੇ ਆਇਆ ਹੁਣ ਮਾਤੀ ਆ ਨਾ, ਆਪੋ ਆਪਣੀ ਜਿੰਨੀ ਕੋਈ ਵਰਤ ਲਵੇ ਕਿਤੇ।
ਦੁੱਧ ਜ਼ਿਆਦਾ ਪਾ ਲਾਂਗੀ ਨਾ।
ਹਾਂਜੀ, ਧਰਤੀ ਚਾਹ ਆ ਲਓ, ਬਿਸਕੁਟ ਭੁਜੀਆ।
ਹਾਂਜੀ। ਤੇ ਸਮੋਸੇ ਨਹੀਂ ਲੈ ਕੇ ਆਏ?
ਸਮੋਸੇ ਨਹੀਂ ਮੈਂ ਲਿਆਂਦੇ, ਏਦਾਂ ਹੀ ਪਿਆ ਦੋ, ਕੁਛ ਨਹੀਂ ਹੁੰਦਾ।
ਹਾਏ, ਨਹੀਂ ਨਹੀਂ, ਭੂਆ ਜੀ ਨੇ ਗੁੱਸੇ ਹੋਣਾ ਵਾ। ਸਮੋਸੇ ਲੈ ਆਓ, ਉਹ ਨਾਲ ਵਾਲੀ ਤੋਂ ਨਾ- ਲੈ ਆਉਣੀ ਸ਼ੋਪ ਤੋਂ, ਜੇ ਇੱਧਰੋਂ ਨਹੀਂ ਮਿਲੇ ਤੇ।
ਉਹ ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਦੂੰਗਾ ਭੂਆ ਨੂੰ। ਏਦਾਂ ਲਿਆਓ ਬਿਸਕੁਟ ਭੁਜੀਆ, ਨਾਲ ਹੀ ਕੁਛ ਨਹੀਂ ਹੁੰਦਾ।
ਹਾਏ ਅੜੇ ਨਹੀਂ, ਭੂਆ ਜੀ ਬਹੁਤ ਗੁੱਸੇ ਵਾਲੇ ਆ। ਅਗਲੀ ਸ਼ੋਪ ਤੋਂ ਲੈ ਆਓ ਜਾ ਕੇ, ਮੁੜ ਕੇ ਵੇਖ ਲਓ ਉਹਨਾਂ ਨੇ ਗੁੱਸੇ ਹੋਣਾ ਵਾ।
ਕੋਈ ਗੱਲ ਨਹੀਂ, ਤੁਸੀਂ ਲੈ ਕੇ ਆਓ, ਮੈਂ ਭੂਆ ਲਾਗੇ ਚੱਲਿਆ ਵਾਂ, ਮੈਂ ਆਪੇ ਗੱਲ ਸਮਝਾ ਦੂੰਗਾ ਉਹਨਾਂ ਨੂੰ, ਠੀਕ ਆ, ਆਪਣੇ ਹਿਸਾਬ ਨਾਲ।
ਮੈਨੂੰ ਭੂਆ ਜੀ ਤੋਂ ਡਰ ਲੱਗਦਾ, ਮੇਰੇ ਗੁੱਸੇ ਹੋ ਗਏ, ਮੈਨੂੰ ਕਹਿੰਦੇ ਚੂੜੀਆਂ ਨਹੀਂ ਪਾਈਆਂ, ਬਿੰਦੀ ਨਹੀਂ ਲਾਈ।
ਤੇ ਤੁਸੀਂ ਲਾ ਲੈਣੇ, ਤੁਹਾਨੂੰ ਦੱਸਿਆ ਤਾਂ ਹੈਗਾ ਵੀ ਉਹਨਾਂ ਦਾ ਸੁਭਾਅ ਥੋੜਾ ਇਦਾਂ ਦਾ ਵਾ। ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ।
ਨਹੀਂ ਨਹੀਂ, ਮੈਂ ਲੱਗੀ ਲਾਣ, ਬਿੰਦੀ ਲਾ ਕੇ ਆਨੀ ਆ, ਚੂੜੀਆਂ ਵੀ ਪਾ ਕੇ ਆਉਣੀ, ਵੇਖਦੀ ਆ ਹੈਗੀਆਂ ਤੁਹਾਡੀਆਂ ਜੋ ਪਾ ਲੈਣੀ ਆ। ਪਰ ਮੈਨੂੰ ਬਹੁਤ ਡਰ ਲੱਗਣ ਦਿਆ ਭੂਆ ਜੀ ਤੋਂ।
ਹਾਂ ਚੱਲ ਕੋਈ ਗੱਲ ਨਹੀਂ, ਤੁਹਾਨੂੰ ਦੱਸਿਆ ਨਾ ਵੀ ਉਹਨਾਂ ਦਾ ਸੁਭਾਅ ਇਦਾਂ ਦਾ ਵਾ, ਬਹੁਤਾ ਤੁਸੀਂ ਕਰਨਾ ਨਹੀਂ, ਟੈਨਸ਼ਨ ਨਹੀਂ ਲੈਣੀ, ਠੀਕ ਆ।
ਠੀਕ ਆ, ਚਲੋ ਜਾਓ।
ਆਹ ਕੋਈ ਗੱਲ ਨਹੀਂ, ਜੋ ਕਹਿੰਦੇ ਹਾਂਜੀ ਠੀਕ ਆ ਭੂਆ ਜੀ, ਠੀਕ ਆ, ਠੀਕ ਆ। ਤੇ ਤੁਸੀਂ ਚਾਹ ਬਣਾ ਕੇ ਲਿਆਓ ਤੇ ਮੈਂ ਬਹਿਨਾ ਭੂਆ ਲਾਗੇ ਗੱਲਾਂ ਬਾਤਾਂ ਕਰਾਂ।
ਠੀਕ ਆ,
ਉਹਨੇ ਕਹਿਣਾ ਮੁੜ ਕੇ ਬਾਅਦ ਨੂੰ ਗਿਆ ਮੇਰੇ ਲਾਗੇ ਬੈਠਾ ਨਹੀਂ ਉਦੋਂ ਦਾ, ਠੀਕ ਆ।
ਚਲੋ ਜਾਓ, ਠੀਕ ਆ।
ਚਲ ਮੈਂ ਬਹਿਨਾ ਭੂਆ ਲਾਗੇ। ਹੋਰ ਭੂਆ ਜੀ ਸੁਣਾਓ, ਠੀਕ ਠਾਕ ਜੇ? ਬੜੇ ਚਿਰ ਬਾਅਦ ਗੇੜਾ ਮਾਰਿਆ। ਮੈਂ ਤਾਂ ਆਖਾਂ ਲੱਗਦਾ ਭੂਆ ਹੁਣ ਬੁੱਢੀ ਹੋ ਗਈ ਆ, ਗੋਡੇ ਗਾਡੇ ਬੱਸ ਹੋ ਗਏ, ਜਿਹੜੇ ਆਏ ਨਹੀਂ, ਇੰਨਾ ਚਿਰ ਹੋ ਗਿਆ।
ਗੋਡੇ ਤੇ ਮੇਰੇ ਪੁੱਤ ਤੇਰੇ ਨਾਲੋਂ ਵੀ ਅਜੇ ਚੰਗੇ ਆ। ਅਜੇ ਮੈਂ ਕਿੱਥੇ ਬੱਸ ਹੋਣਾ, ਜੇ ਮੈਂ ਬੱਸ ਹੋ ਜਾਂਦੀ ਤੇ ਮੈਂ ਇੱਥੇ ਤੇਰੇ ਕੋਲ ਕਿਸ ਤਰ੍ਹਾਂ ਆਉਂਦੀ?
ਤੁਹਾਨੂੰ ਪਤਾ ਲੱਗ ਗਿਆ ਨਾ ਭੂਆ ਬੜਾ ਚਿਰ ਜੋ ਵਿਆਹ ਤੇ ਗਏ ਮੁੜ ਕੇ ਆਏ ਨਹੀਂ ਤੁਸੀਂ।
ਪੁੱਤ ਕਿੱਥੇ ਘਰਾਂ 'ਚ ਟਾਈਮ ਲੱਗਦਾ, ਤੈਨੂੰ ਪਤਾ ਹੀ ਆ। ਪੋਤੀਆਂ ਪੋਤਿਆਂ 'ਚ ਨਿੱਕੇ ਨਿੱਕੇ, ਕੋਈ ਆ ਗਿਆ, ਕੋਈ ਇੱਥੇ ਬਹਿ ਗਿਆ, ਕੋਈ ਇੱਥੇ ਬਹਿ ਗਿਆ। ਫਿਰ ਤੈਨੂੰ ਪਤਾ ਨਾ ਕਿਸੇ ਦੇ ਇੱਕ ਨੂੰ ਆਖੀਏ ਤੇ ਦੂਜਾ ਗੁੱਸੇ, ਦੂਜੇ ਨੂੰ ਆਖੀਏ ਤੇ ਤੀਜਾ ਗੁੱਸੇ। ਹੋਰ ਸੁਣਾ, ਤੇਰਾ ਕੰਮ ਕਰਦਾ ਕਿੱਦਾਂ?
ਹਾਂਜੀ ਭੂਆ ਜੀ, ਚੱਲੀ ਜਾਂਦਾ ਬਹੁਤ ਵਧੀਆ ਕੰਮ ਕਾਰ।
ਚੱਲ ਪੁੱਤ ਚੰਗਾ, ਵਧੀਆ ਚੰਗਾ ਚੱਲੀ ਜਾਂਦਾ, ਮਹਾਰਾਜ ਚਲਾਈ ਰੱਖੇ।
ਵੇਖ ਭੂਆ ਤੇ ਇਹਦੀ ਆਦਤ ਨਹੀਂ ਹਟੀ ਮਖੌਲ ਕਰਨ ਵਾਲੀ,
ਹਾਂ,
ਆਹ
ਵੇਖ ਉਹੀ ਮਖੌਲ ਇਹਦੇ ਰਹੇ।
ਏਦਾਂ ਹੀ ਆ ਨਾ, ਜੇ ਭੂਆ ਦੀ ਤੇ ਭਤੀਏ ਦੀ ਕਦੋਂ ਹਟੀ ਆ? ਭਤੀਆ ਵੀ ਮੈਨੂੰ ਕਿਤੇ ਨੌ ਸਾਲਾਂ ਦੀ ਕੁੜੀ ਬਣਾ ਕੇ ਬੈਠਾ ਈ। ਹਾਂ,
ਵੇਖ ਲਾ ਮੰਮੀ, ਮੈਂ ਬੈਗ ਤੋਂ ਕੇ ਚੁੱਕ ਕੇ ਮਗਰ ਮਗਰ ਆਉਣ ਡਿਆ ਸੀ ਤੇ ਭੂਆ ਮੇਰੇ ਨਾਲ ਵੀ ਅੱਗੇ।
ਹਾਂ, ਆਹੋ
ਅੱਜ ਕੱਲ ਦੇ ਜਵਾਨਾਂ 'ਚ ਹੈ ਨਹੀਂ ਸਾਹ ਸੱਤਿਆ, ਬੁੱਢੜੇ ਫੇਰ ਵੀ ਚੰਗੇ ਨੇ।
ਆ ਫੇਰ ਵੀ ਚੰਗੇ ਆ ਹੋਗਾ।
ਹਾਂ,
ਅੱਜ ਕੱਲ੍ਹ ਦੇ ਜਵਾਨਾਂ ਦੇ ਅਸੀਂ ਤੇ ਡਿੱਗ ਪਈਏ, ਅਸੀਂ ਉੱਥੇ ਵੀ ਡਿੱਗ ਪਈਏ।
ਇੱਥੇ ਡੇਗ ਪਈਏ।
ਗੱਲ ਤੇ ਇਹ ਹੈ।
ਆ ਘਿਓ ਨੂੰ ਇਹਨਾਂ ਨੀ ਮੂੰਹ ਲਾਉਣਾ, ਦਹੀਂ ਨੂੰ ਇਹਨਾਂ ਨੀ ਲਾਉਣਾ।
ਨਾ ਨਾ,
ਪਿੱਛੇ ਏਡੇ ਏਡੇ ਗਲਾਸ ਲੋਕੀ ਤੇ ਤੰਦਰੁਸਤੀ ਸੀ।
ਹੁਣ ਅਸੀਂ ਵੱਲ ਵੇਖ ਕੇ ਨਹੀਂ ਖੁਸ਼।
ਹਾਂ, ਖਾ ਲੋ ਪੀਜੇ ਬਰਗਰ ਖਾ ਲੈਂਦੇ ਸੀ।
ਬਸ ਬਸ, ਹੁਣ ਪੀਜੇ ਤੇ ਤੇ ਅੰਤਰ ਨਿਊ ਰਹਿ ਗਈਆਂ ਕਿਤੇ।
ਹਾਂ, ਤੇ ਫਿਰ ਤੱਦੇ ਤੇ ਇਹ ਬੁੱਢੜੇ ਜਾਪਦੇ ਤੇ ਅਸੀਂ ਜਵਾਨ ਜਾ।
ਹਾਂ, ਆਹੋ ਕਾ ਜਿੰਨਾ ਖਾਣੀਆਂ ਉਹਨਾਂ ਨੇ ਫਿਰ ਡਿੱਗਣਾ ਹੀ ਆ।
ਹਾਂ
ਤੇ ਭੂਆ ਜੀ ਖਾ ਕੇ ਦੁੱਧ ਘਿਓ ਕਰਨਾ ਕੀ, ਜੇ ਘਿਓ ਖਾ ਲਓ ਮੁੜ ਕੇ ਡਾਕਟਰ ਵੱਲ ਜਾਣਾ ਪੈਂਦਾ ਤੇ ਫਿਰ ਇਹ।
ਪੁੱਤ, ਨਹੀਂ ਉਹ ਮਹਾਰਾਜ ਕਰੋ, ਕੋਈ ਗੱਲ ਨਹੀਂ, ਏਦਾਂ ਚੱਲਦਿਆਂ ਫਿਰਦਿਆਂ ਪਚ ਜਾਂਦਾ। ਹਾਂ।
ਭੂਆ ਜੀ, ਤੁਸੀਂ ਆਪਣੇ ਕਿਸੇ ਪੋਤੀ ਪੋਤੇ ਨੂੰ ਨਾਲ ਲੈ ਆਉਂਦੇ।
ਪੋਤੀਆਂ ਪੋਤਿਆਂ ਦਾ ਕੀ ਦੱਸਾਂ, ਉਹ ਤੇ ਮਗਰ ਪੈਂਦੇ। ਪਹਿਲਾਂ ਮੈਂ ਉਹਨਾਂ ਤੋਂ ਚੋਰੀ ਸੂਟ ਸਵਾਏ ਕੱਪੜੇ, ਫੇਰ ਮੈਂ ਚੋਰੀ ਬੈਗ ਪੈਕ ਕੀਤਾ ਤੇ ਉਹ ਖੇਡਣ ਗਏ।
ਅੱਛਾ।
ਮੈਨੂੰ ਤੇ ਹੌਲ ਪੈਣ ਵੀ ਮੈਂ ਦਵਾ ਦਵਾ ਆਪਣੇ ਪੇਕੇ ਜਾਵਾਂ, ਭਰਾਵਾਂ ਭਤੀਆਂ ਨੂੰ ਮਿਲਾਂ।
ਅੱਛਾ ਜੀ।
ਤੇ ਉਹ ਖੇਡਣ ਗਏ ਤੇ ਫੇਰ ਮੈਂ ਚੋਰੀ ਚੋਰੀ ਨਿਕਲੀ, ਨੋਹਾਂ ਨੂੰ ਪੈਣ ਹੌਲ ਵੀ ਮਾਤਾ ਪਤਾ ਨਹੀਂ ਕਿੱਥੇ ਚਲ ਚਲੀ ਆ।
ਅੱਛਾ।
ਤੇ ਮੈਂ ਤੇ ਫਿਰ ਚੋਰੀ ਚੋਰੀ ਮਾਰੀ ਦਾੜੀ, ਮੈਂ ਕਿਹਾ ਚਲੋ ਪੇਕੇ ਤੇ ਜਾਈਏ, ਇਹਨਾਂ ਦੀ ਕਿਹੜੀ ਗੱਲ ਵਾ।
ਆਹੋ, ਉਹਨਾਂ ਫਿਰ ਵੇਖ ਲਾ, ਉਹਨਾਂ ਕਹਿਣਾ ਦਾਦੀ ਅਸੀਂ ਵੀ ਨਾਲ ਜਾਣਾ ਵਾ।
ਦਾਦੀ ਉਹਨਾਂ ਤੇ ਪੁੱਤ ਮਗਰ ਪੈਣਾ ਸੀ, ਮੈਂ ਨਿਆਣੇ ਸਾਂਭਣੇ ਸੀ ਕਿ ਆਪਣਾ ਆਪ ਸਾਂਭਣਾ।
ਆਹੋ, ਪਰ ਉਹ ਲੱਭਦੇ ਹੋਣੇ ਵੀ ਹੁਣ ਦਾਦੀ ਕਿੱਥੇ ਗਈ ਆ।
ਦਾਦੀ ਕਿੱਥੇ ਗਈ ਆ?
ਨਿਆਣੇ ਨਾਲ ਹੁਣ ਸ਼ੈਤਾਨੀ ਬੜੀ ਬੱਸ ਚ ਕਰਦੇ ਆ।
ਬਹੁਤ ਜ਼ਿਆਦਾ, ਨਾਲੇ ਮੈਂ ਨੀ ਨਿਆਣਿਆਂ ਨਾਲ ਹੂੰ ਕਦੇ ਉਹ ਲੈਣਾ।
ਕ- ਕਦੇ ਆਖਣ ਤੇ ਹਾਂ, ਕਦੇ ਆਖਣ ਦਾਦੀ ਉਹ ਲੈਣਾ, ਕਦੇ ਉਹ ਲੈਣਾ ਕਦੇ।
ਇਹ ਉਹਨਾਂ ਦੇ ਬੜੇ ਮਾਂ ਪਿਓ ਨੇ ਮੈਨੂੰ ਕਿਤੇ ਬੈਗ ਭਰ ਕੇ ਪੈਸਿਆਂ ਦਾ ਦਿੱਤਾ ਸੀ। ਹਾਂ, ਮੈਂ ਨੀ ਨਿਆਣੇ ਲਿਆਈ ਨਾਲ, ਫਿਰ ਬਾਹਰ ਖੇਡਣ ਗਏ ਤੇ ਮੈਂ ਨਿਕਲ ਆਈ।
ਨਾ ਚੱਲ ਚੰਗਾ ਕੀਤਾ ਆ।
ਹਾਂ, ਹੋਰ ਗੁਰਪ੍ਰੀਤ ਤੂੰ ਦੱਸ ਤੇਰਾ ਕਿੱਦਾਂ?
ਹਾਂਜੀ ਭੂਆ ਜੀ, ਠੀਕ ਜੇ, ਵਧੀਆ ਵਾ, ਚੱਲੀ ਜਾਂਦਾ।
ਚੱਲ ਠੀਕ ਹੀ, ਮਹਾਰਾਜ ਠੀਕ ਹੀ ਰੱਖੇ।
ਆ, ਚਲੋ ਚੰਗਾ, ਤੁਸੀਂ ਭੂਆ ਭਤੀਆ ਗੱਲਾਂ ਕਰੋ।
ਹਾਂ, ਨਾ ਭਰਜਾਈ ਤੂੰ ਕਿੱਥੇ ਚੱਲੀ ਆ? ਆਪੇ ਨੂੰਹ ਲੈ ਆਉਂਦੀ ਚਾਹ ਪਾਣੀ ਬਣਾ ਕੇ।
ਮੈਂ ਵੇਖਾਂ। ਚਲੋ ਉੱਥੇ ਲੈ ਆਈਏ, ਮੈਂ ਵੇਖਾਂ ਭਲਾ ਕੀ ਕਰਨ ਡਈ ਆ।
ਹਾਂ, ਮੈਂ ਉਹ ਲੈ ਹੀ ਆਉਣਾ ਚਾਹ ਪਾਣੀ, ਜੇ ਡਈ ਆ ਬਣਾਉਣ ਤੇ ਉਹਨੇ ਬਣਾ ਹੀ ਲਿਆਉਣਾ ਵਾ।
ਚ- ਹਾਂ ਹਾਂ, ਕੋਈ ਗੱਲ ਨੀ, ਕਰੋ ਤੁਸੀਂ, ਆਹ, ਕਰੋ ਤੁਸੀਂ ਗੱਲਾਂ, ਤੁਸੀਂ ਕਰੋ ਗੱਲਾਂ।
ਹਾਂ ਚੱਲ ਆਓ ਤੁਸੀਂ, ਕੋਈ ਗੱਲ ਨਹੀਂ, ਕਰਦੇ ਆਂ ਗੱਲਾਂ।
ਹਾਂ,
ਹੋਰ ਭੂਆ ਸੁਣਾ ਫਿਰ, ਨੌਵਾਂ ਕਿੱਦਾਂ ਸੈੱਟ ਹੀ ਰਹਿੰਦੀਆਂ ਤੇਰੇ ਨਾਲ ਹੁਣ?
ਨੌਵਾਂ ਦੀ ਤੇ ਪੁੱਤ ਤੂੰ ਛੱਡ ਦੇ ਗੱਲ, ਇੱਕ ਤੇ ਪੁੱਤ ਚੰਗੀ ਆ ਤੇ ਇੱਕ ਥੋੜੀ ਜਿਹੀ ਟੇਢੀ ਚੱਲਦੀ ਆ।
ਅੱਛਾ। ਅੱਛਾ।
ਚੰਗੀ ਨਾ ਮੈਂ ਚੰਗੀ ਆ ਤੇ ਟੇਢੀ ਨਾ ਮੈਂ ਟੇਢੀ ਆ। ਮੈਂ ਕਿਹੜੀ ਇਹਨੇ ਇਹਨਾਂ ਦੇ ਪੈਸਿਆਂ ਨਾਲ ਆਈ? ਵੇ ਤੇਰੇ ਫੁੱਫੜ ਨੇ ਮੈਨੂੰ ਕਿੰਨੇ ਪੈਸੇ ਦਿੱਤੇ। ਮੈਂ ਤੇ ਉਹਦੀ ਕਮਾਈ ਅਜੇ ਵਰਤਦੀ, ਇਹ ਕਿਹੜਾ ਮੈਨੂੰ ਦੇਣ ਡੀਆਂ।
ਭੂਆ ਵਾਹ, ਪੈਸੇ ਪੈਸੇ ਲੱਗਦੇ ਵਿੱਚ, ਜੇਬ ਵੀ ਨਹੀਂ ਖੁੱਲਣ ਦੀ।
ਆਹੋ, ਕਿ ਬਥੇਰੇ ਮੈਨੂੰ ਦਿੱਤੇ ਤੇਰੇ ਫੁੱਫੜ ਨੇ। ਆਹੋ, ਪਤਾ ਨੀ ਕੀ ਨਿਆਣਿਆਂ ਨੇ ਘਰ ਛੜਿਆ ਵੀ ਜਾਵੇ ਹੀ ਨਾ ਦਾਦੀ ਮਾਂ ਕਿਤੇ।
ਹੈਂ।
ਆਹੋ, ਤਾਂ ਪੈਸਿਆਂ ਨਾਲ ਜੇ ਭਰਿਆ ਬੈਗ ਤਾਂ ਨੀ ਜਿੱਪ ਖੁੱਲਣ ਦੀ। ਆ ਵੇਖ ਪੈਸੇ, ਵੇਖਾਂ ਤੇਰੇ ਫੁੱਫੜ ਨੇ ਕਿੰਨੇ ਪੈਸੇ ਮੈਨੂੰ ਦਿੱਤੇ ਆ। ਮੈਂ ਕੋਈ ਇਹਨਾਂ
ਹੋਰ ਕੀ ਭੂਆ ਚਾਹੀਦਾ ਤੈਨੂੰ? ਚੰਗਾ ਕਿ ਵੇ ਫੁੱਫੜ ਨੇ ਤਾਂ ਤੈਨੂੰ ਵਾਹਵਾ ਪੈਸੇ ਦਿੱਤੇ।
ਮੈਂ ਕੋਈ ਇਹਨਾਂ ਦੇ ਪੈਸਿਆਂ ਤੇ ਥੋੜੀ ਆਈ ਆ। ਆਹੋ, ਹੋਰ ਨੋਵਾਂ ਕਿਹੜੀਆਂ ਪੈਸਾ ਦਿੰਦੀਆਂ? ਜੇ ਮੈਂ ਉਹਨਾਂ ਦੇ ਨਿਆਣੇ ਲੈ ਆਉਂਦੀ ਤੇ ਜਦੋਂ ਪੈਸਾ ਨਹੀਂ ਸੀ ਦੇਣਾ ਤੇ ਬੱਸ 'ਚ ਉਹ ਵੀ ਲੈ ਦੇ, ਉਹ ਵੀ ਲੈ ਦੇ, ਨਿਆਣੇ ਕਹਿੰਦੇ ਆਹ ਵੀ ਲੈ ਦੇ, ਉਹ ਵੀ ਲੈ ਦੇ, ਫਿਰ ਲੈ ਕੇ ਪੁੱਤ ਦੇਣੀ ਪੈਂਦੀ ਆ।
ਹੂੰ।
ਨਿਆਣੇ ਵੀ ਬੱਸ 'ਚ ਰੋਣ ਤੇ ਚੰਗੇ ਨਹੀਂ ਲੱਗਦੇ।
ਆ ਇਹ ਤਾਂ ਭੂਆ ਹੈਗੀ ਗੱਲ।
ਆਹੋ,
ਚੱਲ ਜਦੋਂ ਮੁੜ ਕੇ ਆਓਗੇ ਤੁਸੀਂ ਦੁਬਾਰਾ, ਉਦੋਂ ਲੈ ਆਇਓ ਉਹਨਾਂ ਨੂੰ।
ਕੋਈ ਨਹੀਂ, ਜਦੋਂ ਮੁੜ ਕੇ ਮੈਂ ਆਉਂਗੀ ਫਿਰ ਮੈਂ ਲੈ ਕੇ ਆਉਂਗੀ।
ਆਹੋ, ਉਦੋਂ ਲੈ ਆਇਓ, ਚਲੋ ਕੋਈ ਨਹੀਂ।
ਹਾਂ, ਆਹ ਹੁਣ ਹੁਣ ਤੇ ਮੈਂ ਰਹਿਣਾ ਦੋ ਮਹੀਨੇ ਐ ਅਰਮਾਨ ਨਾਲ।
ਚੱਲ ਭੂਆ ਰਹਿ, ਤੇਰਾ ਆਪਣਾ ਘਰ ਵਾ, ਕੋਈ ਨਹੀਂ।
ਹੋਰ ਮੈਂ ਆਪਣੇ ਪਤੀਆਂ ਪਤੀਆਂ ਭਰਾ ਭਰਜਾਈਆਂ ਨੂੰ ਮਿਲੂੰਗੀ ਚੰਗੀ ਤਰ੍ਹਾਂ ਤੇ ਫੇਰ ਮੈਨੂੰ ਠੰਡ ਪੈਣੀ ਆ।
ਆਹੋ, ਆਂਢ ਗੁਆਂਢ।